ਝੋਨੇ ਦੀ ਖਰੀਦ ਨੂੰ ਲੈ ਕੇ ਪੰਜਾਬ ਸਰਕਾਰ ਹੁਣ ਐਕਸ਼ਨ ਮੋਡ ਦੇ ਵਿੱਚ ਆ ਗਈ ਹੈ ਤੇ ਜਿਹੜੀ ਝੋਨੇ ਦੀ ਖਰੀਦ ਹੈ ਉਹਦੇ ਲਈ ਕਈ ਤਰ੍ਹਾਂ ਦੇ ਹੱਥਕੰਡੇ ਹੁਣ ਅਪਣਾਏ ਜਾ ਰਹੇ ਨੇ। ਇੱਕ ਅਕਤੂਬਰ ਨੂੰ ਝੋਨੇ ਦੀ ਸਰਕਾਰੀ ਖਰੀਦ ਹੋਣੀ ਸ਼ੁਰੂ ਹੋਣੀ ਸੀ, ਪਰ ਉਹ ਕਿਸੇ ਹਾਲਤਾਂ ਦੇ ਕਾਰਨ ਨਹੀਂ ਹੋ ਸਕੀ, ਜਿਸ ਦੇ ਵਿੱਚ ਖਾਸ ਤੌਰ ਤੇ ਆੜ੍ਹਤੀਆ, ਸ਼ੈਲਰ ਮਿੱਲ ਮਾਲਕਾਂ ਤੇ ਜਿਹੜੇ ਮਿੱਲ ਮਾਲਕ ਸੀ ਉਹਨਾਂ ਦੇ ਮਜ਼ਦੂਰਾਂ ਦੇ ਵੱਲੋਂ ਕਈ ਇਹ ਸਾਰੇ ਜਿਹੜੇ ਸੀ ਉਹ ਹੜਤਾਲ ਤੇ ਚੱਲ ਰਹੇ ਸੀ, ਜਿਸ ਕਰਕੇ ਜਿਹੜੀ ਝੋਨੇ ਦੀ ਸਰਕਾਰੀ ਖਰੀਦ ਸੀ ਉਹ ਇੱਕ ਅਕਤੂਬਰ ਤੋਂ ਸ਼ੁਰੂ ਨਹੀਂ ਹੋ ਸਕੀ। ਪੰਜਾਬ ਸਰਕਾਰ ਉਸ ਦੇ ਲਈ ਹੁਣ ਹੀਆ ਕਰ ਰਹੀ ਹੈ ਤੇ ਲਗਾਤਾਰ ਇਸ ਚੀਜ਼ ਨੂੰ ਮਨਾਉਣ ਦੇ ਲਈ ਜਿਹੜੇ ਸਰਕਾਰੀ ਅਧਿਕਾਰੀ ਸੀ ਉਹਨਾਂ ਨੇ ਮਿੱਲ ਮਾਲਕਾਂ ਤੇ ਸ਼ੈਲਰ ਜਿਹੜੇ ਮਾਲਕ ਸੀ ਜਾਂ ਆੜ੍ਹਤੀਏ ਸੀ ਉਹਨਾਂ ਦੇ ਨਾਲ ਗੱਲਾਂ ਬਾਤਾਂ ਵੀ ਕੀਤੀਆਂ ਤੇ ਉਹਨਾਂ ਨਾਲ ਵਿਚਾਰ ਵੀ ਸਾਂਝੇ ਕੀਤੇ, ਪਰ ਫਿਰ ਵੀ ਉਹ ਜਿਹੜੇ ਸੀ ਉਹ ਨਹੀਂ ਮੰਨੇ ਤੇ ਹਜੇ ਤੱਕ ਵੀ ਜਿਹੜੀ ਸਰਕਾਰੀ ਖਰੀਦ ਹੈ ਉਹ ਸ਼ੁਰੂ ਨਹੀਂ ਹੋ ਚੁੱਕੀ। ਪਰ ਹੁਣ ਦੁਬਾਰਾ ਫਿਰ ਇੱਕ ਵਾਰ ਮੀਟਿੰਗ ਜਿਹੜੀ ਹੈ ਉਹ ਸੱਦ ਲਈ ਗਈ ਹੈ ਤੇ ਦੇਖਿਆ ਜਾਵੇ ਤਾਂ ਝੋਨੇ ਦੀ ਸਰਕਾਰੀ ਖਰੀਦ ਜਿਹੜੀ ਇੱਕ ਅਕਤੂਬਰ ਨੂੰ ਸ਼ੁਰੂ ਹੋਣੀ ਸੀ, ਪਰ ਇਸ ਦੇ ਵਿੱਚ ਹੁਣ ਚੌਲ ਮਿੱਲ ਮਾਲਕ ਨੇ ਜਿਹੜੇ ਤੇ ਕਮਿਸ਼ਨ ਏਜੰਟ ਨੇ ਉਹ ਅਜੇ ਵੀ ਖਰੀਦ ਦੇ ਵਿੱਚ ਅੜਿੱਕਾ ਡਾਹ ਕੇ ਖੜੇ ਹੋਏ ਨੇ। ਤਾਂ ਇਸ ਬਾਰੇ ਰਾਈਸ ਮਿਲਰ ਦੇ ਨਾਲ ਪੰਜਾਬ ਦੇ ਮੁੱਖ ਸਕੱਤਰ ਦੀ ਅੱਜ ਮੀਟਿੰਗ ਹੋਏਗੀ ਤੇ ਜਿਹੜੀ ਬਾਅਦ ਦੁਪਹਿਰ ਹੋਣੀ ਆ ਤੇ ਪੰਜਾਬ ਭਵਨ ਦੇ ਵਿੱਚ ਹੋ ਰਹੀ ਆ। ਇਸ ਮੀਟਿੰਗ ਦੇ ਦੌਰਾਨ ਝੋਨੇ ਦੀ ਜਿਹੜੀ ਨਵੀਂ ਫਸਲ ਦੇ ਲਈ ਜਗ੍ਹਾ ਨੂੰ ਲੈ ਕੇ ਚਰਚਾ ਹੋਏਗੀ ਤੇ ਰਾਈਸ ਮਿਲਰਾਂ ਦੀ ਮੰਗ ਇਹ ਹੈ ਕਿ ਪੰਜਾਬ ਸਰਕਾਰ ਦੇ ਸਾਰੇ ਜਿਹੜੇ ਸੈਲਰ ਨੇ ਉਹਨਾਂ ਵਿੱਚ ਪੁਰਾਣੀ ਫਸਲ ਉਹ ਚੁੱਕੇ ਤੇ ਇਸ ਲਈ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕੇਂਦਰ ਸਰਕਾਰ ਨੂੰ ਚਿੱਠੀ ਲਿਖ ਦਿੱਤੀ ਹੋਈ ਹੈ। ਦਰਅਸਲ ਪੰਜਾਬ ਸਰਕਾਰ ਨੇ ਝੋਨੇ ਦੀ ਜਿਹੜੀ ਸਰਕਾਰੀ ਖਰੀਦ ਹੈ ਉਹਦੇ ਵਿਚਲੇ ਅੜਿੱਕਿਆਂ ਨੂੰ ਹੁਣ ਦੂਰ ਕਰਨ ਦੇ ਲਈ ਸੂਬੇ ਦੇ ਵਿੱਚ ਰਾਈਸ ਮਿੱਲ ਮਾਲਕਾਂ ਤੇ ਕਮਿਸ਼ਨ ਏਜੰਟਾਂ ਨੂੰ ਰਜ਼ਾਮੰਦ ਕਰਨਾ ਸ਼ੁਰੂ ਕਰ ਦਿੱਤਾ ਤੇ ਸੂਬੇ ਦੇ ਵਿੱਚ ਪਚਵੰਜਾ ਸੌ ਚੌਲ ਮਿੱਲਾਂ ਨੇ ਤੇ ਜਾਂ ਕਹਿ ਲਈਏ ਕਿ ਰਾਈਸ ਮਿੱਲਾਂ ਨੇ ਤੇ ਜਿਨ੍ਹਾਂ ਦੇ ਮਾਲਕਾਂ ਨੇ ਜਿਹੜਾ ਅਨਾਜ ਭੰਡਾਰਨ ਦੇ ਲਈ ਜਗ੍ਹਾ ਦੀ ਘਾਟ ਦਾ ਮੁੱਦਾ ਚੁੱਕਿਆ ਹੋਇਆ। ਐਸੇ ਤਰ੍ਹਾਂ ਆੜ੍ਹਤੀਏ ਵੀ ਹੜਤਾਲ ਤੇ ਨੇ। ਇਸ ਕਰਕੇ ਸਰਕਾਰ ਦੀ ਹੁਣ ਚਿੰਤਾ ਵੱਧਦੀ ਜਾ ਰਹੀ ਹੈ ਕਿ ਆਖਰ ਝੋਨੇ ਦੀ ਖਰੀਦ ਜਿਹੜੀ ਇੱਕ ਤਰੀਕ ਨੂੰ ਹੋਣੀ ਸੀ ਉਹ ਅਜੇ ਤੱਕ ਸ਼ੁਰੂ ਨਹੀਂ ਹੋ ਸਕੀ। ਤਾਂ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਲੰਘੇ ਦਿਨੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਸੀ ਕਿ ਝੋਨਾ ਲੈਣ ਦੇ ਲਈ ਅੱਗੇ ਆਉਣ ਵਾਲੇ ਸਾਢੇ ਸੱਤ ਸੌ ਚੌਲ ਮਿਲਰ ਮਾਲਕਾਂ ਨੂੰ ਪੱਚੀ ਫੀਸਦੀ ਝੋਨਾ ਜ਼ਿਆਦਾ ਦਿੱਤਾ ਜਾਊ। ਤਾਂ ਮੀਟਿੰਗ ਦੇ ਦੌਰ ਦੌਰਾਨ ਸਰਕਾਰ ਨੇ ਰਾਈਸ ਮਿਲ ਸੈਲਰਾਂ ਤੇ ਆੜ੍ਹਤੀਆਂ ਨਾਲ ਚੱਲ ਰਹੀ ਖੜੋਤ ਨੂੰ ਤੋੜਨਾ ਸ਼ੁਰੂ ਕੀਤਾ ਤੇ ਤਿੰਨ ਅਕਤੂਬਰ ਨੂੰ ਖਰੀਦ ਕੇਂਦਰਾਂ ਵਿੱਚ ਉਨੱਤੀ ਹਜ਼ਾਰ ਟਨ ਗੈਰ ਬਾਸਮਤੀ ਝੋਨਾ ਆਇਆ ਤੇ ਹੁਣ ਤੱਕ ਮੰਡੀਆਂ ਦੇ ਵਿੱਚ ਤਿੰਨ ਇਸ਼ਾਰੀਆ ਉਨਤਾਲੀ ਲੱਖ ਮੀਟ੍ਰਿਕ ਟਨ ਬਾਸਮਤੀ ਦੀ ਆਮਦ ਹੋ ਚੁੱਕੀ ਹੈ। ਤੇ ਹੁਣ ਮੁੱਖ ਸਕੱਤਰ ਜਿਹੜੇ ਅਨੁਰਾਗ ਵਰਮਾ ਨੇ ਉਹਨਾਂ ਨੇ ਤਿੰਨ ਅਕਤੂਬਰ ਨੂੰ ਪੂਰਾ ਦਿਨ ਰਾਈਸ ਮਿੱਲ ਮਾਲਕਾਂ, ਕਮਿਸ਼ਨ ਏਜੰਟਾਂ ਤੇ ਕੇਂਦਰ ਦੇ ਨਾਲ ਗੱਲਬਾਤ ਕੀਤੀ। ਪਤਾ ਇਹ ਲੱਗਿਆ ਕਿ ਸੂਬੇ ਦੇ ਚਾਰ ਸੌ ਇਕੱਤੀ ਰਾਈਸ ਮਿੱਲ ਮਾਲਕਾਂ ਨੇ ਸਰਕਾਰ ਨਾਲ ਝੋਨਾ ਲੈਣ ਦੇ ਲਈ ਐਗਰੀਮੈਂਟ ਕਰ ਲਏ ਨੇ ਤੇ ਐਸੇ ਤਰ੍ਹਾਂ ਆੜ੍ਹਤੀਆਂ ਨਾਲ ਵੀ ਮੀਟਿੰਗ ਹੋਈ ਹੈ ਤੇ ਹੁਣ ਆੜ੍ਹਤੀਆਂ ਨੇ ਵੀ ਅੱਜ ਤੋਂ ਬਾਸਮਤੀ ਦੀ ਜਿਹੜੀ ਖਰੀਦ ਹੈ ਉਹ ਕਰਨ ਦਾ ਵਾਅਦਾ ਸਰਕਾਰ ਦੇ ਨਾਲ ਕਰ ਲਿਆ। ਤੇ ਹੁਣ ਮੁੱਖ ਸਕੱਤਰ ਅਨੁਰਾਗ ਵਰਮਾ ਦਾ ਕਹਿਣਾ ਇਹ ਹੈ ਕਿ ਉਹਨਾਂ ਨੂੰ ਆਸ ਹੈ ਕਿ ਕਮਿਸ਼ਨ ਏਜੰਟਾਂ ਤੇ ਰਾਈਸ ਮਿਲ ਮਾਲਕਾਂ ਦੋਵਾਂ ਦੇ ਮਸਲੇ ਭਾਰਤ ਸਰਕਾਰ ਦੇ ਵੱਲੋਂ ਜਲਦੀ ਹੀ ਹੱਲ ਜਿਹੜੇ ਨੇ ਉਹ ਕਰ ਦਿੱਤੇ ਜਾਣਗੇ। ਤੇ ਕੇਂਦਰ ਸਰਕਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਲਿਖੇ ਪੱਤਰ ਦੇ ਜਵਾਬ ਦਾ ਹੁੰਗਾਰਾ ਭਰਿਆ ਕਿ ਰੋਜ਼ਾਨਾ ਸਤਾਰਾਂ ਵਿਸ਼ੇਸ਼ ਰੇਲ ਗੱਡੀਆਂ ਰਾਈਸ ਲੈ ਕੇ ਜਾਂ ਚੌਲ ਲੈ ਕੇ ਉਹ ਜਾਣੀਆਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ ਤੇ ਆਉਂਦੇ ਦੋ ਦਿਨਾਂ ਦੀ ਗੱਡੀ ਦੀ ਐਲੋਕੇਸ਼ਨ ਵੀ ਜਿਹੜੀ ਐਲੋਕੇਸ਼ਨ ਕਰ ਦਿੱਤੀ ਗਈ ਹੈ ਹੁਣ ਤੱਕ। ਪਰ ਸੂਬਾ ਸਰਕਾਰ ਦਾ ਕਹਿਣਾ ਇਹ ਹੈ ਕਿ ਪੰਜਾਬ ਦੇ ਵਿੱਚੋਂ ਅਨਾਜ ਦੀ ਮੂਵਮੈਂਟ ਦੇ ਲਈ ਸਾਢੇ ਚਾਰ ਸੌ ਵਿਸ਼ੇਸ਼ ਰੇਲ ਗੱਡੀਆਂ ਚਲਾਈਆਂ ਜਾਣਗੀਆਂ। ਤੇ ਹੁਣ ਦੱਸਣਾ ਇੱਥੇ ਇਹ ਬਣ ਜਾਂਦਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਆੜ੍ਹਤੀਆਂ ਨਾਲ ਮੀਟਿੰਗ ਕੀਤੀ ਸੀ ਤੇ ਜਿਸ ਦੇ ਵਿੱਚ ਆੜ੍ਹਤੀਆਂ ਨੇ ਘੱਟੋ ਘੱਟ ਸਮਰਥਨ ਮੁੱਲ ਦਾ ਦੋ ਦਸ਼ਮਲਵ ਪੰਜ ਫੀਸਦੀ ਕਮਿਸ਼ਨ ਬਹਾਲ ਕਰਨ ਦੀ ਮੰਗ ਕੀਤੀ ਸੀ। ਤੇ ਮੁੱਖ ਸਕੱਤਰ ਨੇ ਆੜ੍ਹਤੀਆਂ ਨੂੰ ਅਪੀਲ ਕਰਦਿਆਂ ਇਹ ਕਿਹਾ ਸੀ ਕਿ ਉਹਨਾਂ ਦਾ ਮਾਮਲਾ ਕੇਂਦਰ ਸਰਕਾਰ ਕੋਲ ਚੁੱਕਣਗੇ ਤੇ ਉਹ ਚੁੱਕਿਆ ਵੀ ਗਿਆ। ਆੜ੍ਹਤੀਏ ਹੁਣ ਆਖਰ ਇਹ ਆਖ ਰਹੇ ਨੇ ਕਿ ਉਹ ਆਪਣੀ ਹੜਤਾਲ ਜਾਰੀ ਰੱਖਣਗੇ ਕਿਉਂਕਿ ਅਜੇ ਤੱਕ ਉਹਨਾਂ ਦੀ ਇਹ ਮੰਗ ਪ੍ਰਵਾਨ ਨਹੀਂ ਹੋਈ ਹੈ। ਪਰ ਸਰਕਾਰੀ ਖਰੀਦ ਦੇ ਵਿੱਚ ਜਿਹੜੇ ਅੜਿੱਕੇ ਖਾਸ ਤੌਰ ਤੇ ਆ ਰਹੇ ਸੀ, ਉਹ ਅੜਿੱਕੇ ਲਗਭਗ ਭਗਵੰਤ ਮਾਨ ਸਰਕਾਰ ਜਿਹੜੀ ਹੈ, ਮੌਜੂਦਾ ਸਰਕਾਰ ਇਸ ਵੇਲੇ ਉਹ ਅੜਿੱਕਿਆਂ ਨੂੰ ਹਟਾ ਦੂਗੀ ਤੇ ਝੋਨੇ ਦੀ ਸਰਕਾਰੀ ਖਰੀਦ ਵੀ ਜਿਹੜੀ ਹੈ ਉਹ ਜਲਦੀ ਸ਼ੁਰੂ ਹੋਣ ਦੀ ਸੰਭਾਵਨਾ ਬਣੀ ਹੋਈ ਹੈ।